ਹਿੰਦੂ ਆਵੇ, ਸਿੱਖ ਆਵੇ, ਚਾਹੇ ਸਿੱਖ ਦਾ ਵੈਰੀ ਆ ਜਾਵੇ, ਇਹ ਸਾਰਿਆਂ ਦਾ ਸਾਂਝਾ ਦਰਬਾਰ ਹੈ। ਔਰ ਜਿੱਥੇ ਆਉਣ ਦੇ ਨਾਲ ਲਾ ਇਲਾਜ ਕੈਂਸਰ ਵਰਗੇ ਰੋਗ ਵੀ ਠੀਕ ਹੋ ਜਾਂਦੇ। ਉਹ ਜਿਹਦੇ ਦਰ ਤੇ ਕੋਹੜੀਆਂ ਦੇ ਕੋਹੜ ਦੂਰ ਹੋ ਗਏ, ਜਿਹਦੇ ਦਰ ਤੇ ਮਨਾਂ ਦੀ ਮੈਲ ਦੂਰ ਹੋ ਗਈ, ਜਿਹਦੇ ਦਰ ਤੇ ਆਉਣ ਦੇ ਨਾਲ ਸਾਡੇ ਮੱਥੇ ਦੀਆਂ ਲਕੀਰਾਂ ਤਕਦੀਰਾਂ ਬਦਲ ਗਈਆਂ। ਉਹ ਸਤਿਗੁਰੂ ਛੇਵੇਂ ਪਾਤਸ਼ਾਹ ਮਹਾਰਾਜ ਕਹਿੰਦੇ, ਅੱਜ ਇਸ ਅਕਾਲ ਦੇ ਤਖਤ ਦੇ ਉੱਤੋਂ ਸਿੱਖ ਕੌਮ ਦੀਆਂ ਤਕਦੀਰਾਂ ਬਦਲਿਆ ਕਰਨਗੀਆਂ।
ਇੱਥੇ ਘੁਲਿਆ ਕਰਨ ਪਹਿਲਵਾਨ ਜੀ।
ਲੈ ਕੇ ਆਉਣਾ ਪਊ ਜੰਗ ਦਾ ਜਵਾਨ ਜੀ।
ਇੱਥੇ ਘੁਲਿਆ ਕਰਨ ਪਹਿਲਵਾਨ ਜੀ।
ਲੈ ਕੇ ਆਉਣਾ ਪਊ ਜੰਗ ਦਾ ਸਮਾਨ ਜੀ।
ਜਾਵੇ ਢਾਡੀ ਕੰਡਿਆਣਾ ਕੁਰਬਾਨ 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 ਜੀ।
ਨੱਥਾ ਅਬਦੁੱਲਾ ਆਏ, ਨਾਲ ਸਾਜ਼ ਵੀ ਲਿਆਏ। ਨੱਥਾ ਅਬਦੁੱਲਾ ਆਏ, ਨਾਲ ਸਾਜ਼ ਵੀ ਲਿਆਏ, ਪੀਰ ਰਸ ਵਿੱਚ ਢਾਡੀਆਂ ਨੇ ਗਾਉਣਾ।
ਕੀਤਾ ਫਰਮਾਨ ਗੁਰਾਂ ਨੇ ਅਕਾਲ ਦਾ ਬਣਾਉਣਾ। ਕੀਤਾ ਫਰਮਾਨ ਗੁਰਾਂ ਨੇ।
ਦਿੱਤਾ ਅਸੀਂ ਹੈ ਅਕਾਲ ਦਾ ਬਣਾਉਣਾ।
ਕੀਤਾ ਫਰਮਾਨ ਗੁਰਾਂ ਨੇ।
ਦੋ ਤਲਵਾਰਾਂ ਬੱਧੀਆਂ, ਇੱਕ ਮੀਰ ਦੀ, ਇੱਕ ਪੀਰ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ।
ਹਾਂਜੀ।
ਹਿੰਮਤ ਵਾਹਾਂ ਕੋਟ ਗੜ੍ਹ ਦਰਵਾਜ਼ਾ ਬਲਵ ਕਬੀਰ ਦੀ, ਨਾਲ ਸਿਪਾਹੀ ਮੀਲ ਨਾਲ ਦੁਸ਼ਟਾਂ ਕਰੇ ਤਾਗੀਰ ਦੀ। ਪਾਤਸ਼ਾਹ, ਪੱਗ ਤੇਰੀ ਕੀ
ਜਹਾਂਗੀਰ ਕੀ।
ਕਈ ਕਹਿੰਦੇ ਢਾਡੀ ਤੱਤੀਆਂ ਗੱਲਾਂ ਕਰਦੇ ਆ। ਇੰਗਲੈਂਡ ਦੀ ਧਰਤੀ ਦੇ ਉੱਤੇ ਜਦੋਂ ਅਸੀਂ ਭਾਈ ਜਗਤਾਰ ਸਿੰਘ ਜੀ ਹਵਾਰਾ ਦਾ ਗੀਤ ਗਾਇਆ ਤੇ ਕਈ ਸਾਨੂੰ ਕਹਿੰਦੇ ਵੀ ਏਜੰਸੀਆਂ ਸਾਡੇ ਮਗਰ ਲੱਗ ਜਾਂਦੀਆਂ, ਤੁਹਾਨੂੰ ਵੀ ਜਹਾਜ਼ ਤੋਂ ਅਗਲਿਆਂ ਨੇ ਉਤਰਨ ਨਹੀਂ ਦੇਣਾ, ਇੰਨੀਆਂ ਤੱਤੀਆਂ ਗੱਲਾਂ ਨਾ ਸਟੇਜ ਤੇ ਬੋਲਿਆ ਕਰੋ। ਅਸੀਂ ਕਿਹਾ ਸਾਡੇ ਢਾਡੀਆਂ ਦੇ ਪਿਤਾਮਾ ਹੋਣ ਛੇਵੇਂ ਪਾਤਸ਼ਾਹ, ਤੇ ਉਸ ਪਿਤਾ ਦੇ ਪਹਿਲੇ ਢਾਡੀ ਹੋਣ ਭਾਈ ਨੱਥਾ ਤੇ ਭਾਈ ਅਬਦੁੱਲਾ ਜੀ। ਤੇ ਜਦੋਂ ਭਾਈ ਨੱਥਾ ਤੇ ਭਾਈ ਅਬਦੁੱਲਾ ਸਮੇਂ ਦੇ ਜਹਾਂਗੀਰ ਨੂੰ ਲਲਕਾਰ ਕੇ ਕਹਿ ਸਕਦੇ ਆ ਵੀ ਪਾਤਸ਼ਾਹ, ਪੱਗ ਤੇਰੀ ਕੀ ਜਹਾਂਗੀਰ।
ਤੇ ਉਹਦੇ ਢਾਡੀ ਠੰਡੀਆਂ ਗੱਲਾਂ ਥੋੜਾ ਕਹਿ ਸਕਦੇ ਆ। ਤੇ ਮਹਾਰਾਜ ਕਿਰਪਾ ਕਰਦੇ ਛੇਵੇਂ ਪਾਤਸ਼ਾਹ, ਅਕਾਲ ਦਾ ਬੁੰਗਾ ਥਾਪਿਆ। ਸ਼੍ਰੀ ਅਕਾਲ ਤਖਤ ਸਾਹਿਬ ਭਾਗਾਂ ਵਾਲਿਓ ਉਹ ਅਸਥਾਨ ਹੈ ਜਿਸ ਅਸਥਾਨ ਦੀ ਸੇਵਾ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਮਹਾਰਾਜ, ਬਾਬਾ ਬੁੱਢਾ ਸਾਹਿਬ ਜੀ ਪੁੱਤਰਾਂ ਦੇ ਦਾਨੀ, ਜਿਨ੍ਹਾਂ ਦੇ ਕੋਲ ਮਾਤਾ ਗੰਗਾ ਜੀ ਆਪ ਚੱਲ ਕੇ ਗਏ ਸੀ, ਉਹ ਬਾਬਾ ਬੁੱਢਾ ਸਾਹਿਬ ਜੀ ਜਿਨ੍ਹਾਂ ਨੇ 8 ਗੁਰੂ ਸਾਹਿਬਾਨ ਦੇ ਦਰਸ਼ਨ ਦੀਦਾਰ ਕੀਤੇ, ਉਹ ਬਾਬਾ ਬੁੱਢਾ ਸਾਹਿਬ ਜੀ ਜਿਹੜੇ ਗੁਰਤਾ ਗੱਦੀ ਦੇ ਤਿਲਕ ਲਾਉਂਦੇ ਰਹੇ, ਉਹ ਬਾਬਾ ਬੁੱਢਾ ਸਾਹਿਬ ਜੀ ਜਿਹੜੇ ਬੈਠ ਕੇ ਕਾਰ ਸੇਵਾ ਕਰਵਾਉਂਦੇ ਰਹੇ, ਜਿਨ੍ਹਾਂ ਨੂੰ ਗੁਰੂ ਨਾਨਕ ਦੇ ਘਰ ਦੇ ਸ਼੍ਰੋਮਣੀ ਸਿੱਖ ਹੋਣ ਦਾ ਮਾਣ ਪ੍ਰਾਪਤ ਹੋਇਆ, ਜਿਨ੍ਹਾਂ ਨੂੰ ਬ੍ਰਹਮ ਗਿਆਨੀ ਦਾ ਖਿਤਾਬ ਹਾਸਲ ਹੋਇਆ, ਉਹ ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਦਾ। ਉਹ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ ਸੇਵਾ ਕੀਤੀ ਛੇਵੇਂ ਪਾਤਸ਼ਾਹ ਦੇ ਕੋਲ। ਤੇ ਤੀਜਾ ਹੱਥ ਪਤਾ ਕਿਹਦਾ ਲੱਗਾ ਸੇਵਾ ਲਈ? ਅੱਜ ਤਾਂ ਅਸੀਂ ਜਾਂਦੇ ਹਾਂ, 41 ਦਿਨ ਪਾਠ ਸੁੱਖਿਆ ਸੀ, 41 ਦਿਨ ਪਾਠ ਕੀਤਾ, ਝਾੜੂ ਦੀ ਸੇਵਾ ਕੀਤੀ, ਤੇ ਜਦੇ ਹੀ ਇੱਕ ਦਿਨ ਤਾਂ ਟੱਪਿਆ ਵੀ ਅਰਦਾਸ ਪੂਰੀ ਨਹੀਂ ਹੋਈ, ਚੱਲ ਹੁਣ ਪੀਰਾਂ ਦੇ ਚੱਲੀਏ, ਚੱਲ ਹੁਣ ਲਾਲਾਂ ਵਾਲਿਆਂ ਦੇ ਚੱਲੀਏ, ਚੱਲ ਹੁਣ ਗੋਲਾਂ ਵਾਲਿਆਂ ਦੇ ਚੱਲੀਏ। ਮਹਾਰਾਜ ਇੱਕ ਹੀ ਬਚਨ ਕਰਦੇ ਆ ਸੱਚੇ ਪਾਤਸ਼ਾਹ, ਇੱਕੋ ਹੀ, ਕੀ ਕਹਿੰਦੇ? ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜ੍ਹੀ ਮਸਾਣ ਨਾ ਜਾਈਏ। ਜੇ ਇਸ ਗੱਲ ਨੂੰ ਸਾਡਾ ਗੁਰੂ ਕਹਿ ਰਿਹਾ ਵੀ ਗੁਰੂ ਨਾਨਕ ਦਾ ਸਿੱਖ ਹੈ ਤੇ ਸ਼ਬਦ ਦਾ ਅਭਿਆਸ ਕਰਨਾ ਹੈ, ਤੇ ਗੁਰੂ ਨੂੰ ਛੱਡ ਕੇ ਦੁਬਿਧਾ ਵਿੱਚ ਪੈ ਕੇ ਕਿਸੇ ਮੜ੍ਹੀ ਮਸਾਣ ਤੇ ਜਾ ਕੇ ਮੱਥਾ ਨਹੀਂ ਟੇਕਣਾ। ਉਹ ਗੁਰਸਿੱਖਾ, ਆਪ ਦਾ ਆਸੀਸ ਕਿਸੇ ਮੜ੍ਹੀ ਅੱਗੇ ਝੁਕਾਉਣ ਤੋਂ ਪਹਿਲਾਂ ਇੱਕ ਵਾਰ ਆਪ ਦਾ ਚਿਹਰਾ ਸ਼ੀਸ਼ੇ ਵਿੱਚ ਵੇਖ ਲਈ, ਇੱਕ ਵਾਰ ਯਾਦ ਕਰ ਲਈਂ ਸਾਹਿਬਜ਼ਾਦਿਆਂ ਦੀ ਕੁਰਬਾਨੀਆਂ ਨੂੰ, ਇੱਕ ਵਾਰ ਯਾਦ ਕਰ ਲਈਂ ਤੱਤੀਆਂ ਤਵੀਆਂ ਤੇ ਚੌਕੜੇ ਮਾਰ ਕੇ ਬੈਠੇ ਗੁਰੂਆਂ ਨੂੰ। ਉਹ ਆਪ ਦਾ ਸੀਸ ਜਿਹੜਾ ਗੁਰੂ ਨੂੰ ਦੇ ਦਿੱਤਾ, ਇੱਕ ਵਾਰ ਦੇ ਦਿੱਤਾ, ਉਸ ਤੋਂ ਬਾਅਦ ਕਿਸੇ ਅੱਗੇ ਝੁਕਿਆ ਨਹੀਂ, ਬੰਦ ਬੰਦ ਤਾਂ ਕੱਟਿਆ ਗਿਆ, ਖੋਪਰ ਤਾਂ ਲਹਿ ਗਿਆ, ਚਰਖੜੀਆਂ ਨੂੰ ਜੱਫੇ ਮਾਰ ਲਏ ਸਿੱਖਾਂ ਨੇ, ਪਰ ਸਿੱਖਾਂ ਨੇ ਸਿਦਕ ਦੇ ਨਾਲ ਸਿੱਖੀ ਨਿਭਾਈ ਹੈ, ਉਹਨਾਂ ਨੇ ਸਿੱਖੀ ਨਹੀਂ ਸੀ ਛੱਡੀ। ਤੇ ਤੀਜਾ ਹੱਥ ਭਾਈ ਸਾਹਿਬ ਭਾਈ ਗੁਰਦਾਸ ਜੀ ਦਾ ਲੱਗਾ ਸੀ, ਜਿਸ ਅਕਾਲ ਤਖਤ ਸਾਹਿਬ ਦੇ ਅੱਗੇ ਜਾ ਕੇ ਅਸੀਂ ਸੀਸ ਝੁਕਾਉਂਦੇ ਹਾਂ। ਉੱਥੇ ਮਹਾਰਾਜ ਦੀ ਕਿਰਪਾ ਦੇ ਨਾਲ ਦੋ ਨਿਸ਼ਾਨ ਸਾਹਿਬ ਝੂਲਦੇ ਨੇ। ਉਹ ਨਿਸ਼ਾਨ ਸਾਹਿਬ ਅੱਜ ਵੀ ਸਿੱਖ ਕੌਮ ਦੀ ਅਗਵਾਈ ਕਰਦੇ ਨੇ। ਦੁਨੀਆ ਦੇ ਉੱਤੇ ਇੱਕ ਦੇਸ਼ ਦੇ ਵਿੱਚ ਇੱਕੋ ਹੀ ਝੰਡਾ ਝੂਲ ਸਕਦਾ। ਇੰਗਲੈਂਡ ਦੇ ਵਿੱਚ ਕੈਨੇਡਾ ਵਾਲੇ ਆ ਕੇ ਆਪ ਦਾ ਝੰਡਾ ਨਹੀਂ ਲਾ ਸਕਦੇ, ਤੇ ਕੈਨੇਡਾ ਵਿੱਚ ਅਮਰੀਕਾ ਵਾਲੇ ਆ ਕੇ ਆਪ ਦਾ ਝੰਡਾ ਨਹੀਂ ਝੁਲਾ ਸਕਦੇ।
ਤੇ ਸੱਚ ਜਾਣਿਓ, ਇਹ ਗੱਲ ਮਾਣ ਨਾਲ ਕਹਿ ਰਹੇ ਆ, ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ, ਤੇਰੇ ਮੀਰੀ ਪੀਰੀ ਦੇ ਨਿਸ਼ਾਨ ਦੁਨੀਆ ਦੇ 176 ਦੇਸ਼ਾਂ ਵਿੱਚ ਝੂਲਦੇ। ਅੱਜ 176 ਦੇਸ਼ਾਂ ਦੇ ਵਿੱਚ ਸੱਚੇ ਪਾਤਸ਼ਾਹ ਤੇਰੇ ਨਿਸ਼ਾਨ ਝੂਲਦੇ ਆ।